ਕੀ ਪਤਾ ਲੱਗਦਾ ਕੌਣ ਦੁਸ਼ਮਣ ਹੈ, ਕੌਣ ਸੱਜਣ ਹੈ, ਇਹ ਚੀਜ਼ਾਂ ਦਾ ਕੋਈ ਪਤਾ ਨਹੀਂ ਲੱਗਦਾ।
ਚਾਹੇ ਕਿਸੇ ਵਹਿਮ ਤਾਂ ਰੱਖ ਲਓ ਤੇ ਪਰ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਬਾਈ ਇਹਦਾ।
ਬੀਤੀ ਦੇਰ ਰਾਤ ਇੱਕ ਪ੍ਰਵਾਸੀ ਦੀ ਝੋਨੇ ਦੀ ਪਰਾਲੀ ਨੂੰ ਲੱਗੀ ਅੱਗ। ਗਊਆਂ ਨੂੰ ਚਾਰਨ ਵਾਸਤੇ ਇਕੱਠੀ ਕੀਤੀ ਸੀ ਝੋਨੇ ਦੀ ਪਰਾਲੀ, ਲੇਕਿਨ ਕੀ ਪਤਾ ਸੀ ਕਿ ਇੰਨੀ ਮਿਹਨਤ ਨਾਲ ਇਕੱਠੀ ਕੀਤੀ ਗਈ ਝੋਨੇ ਦੀ ਪਰਾਲੀ ਮਿੰਟਾਂ ਸਕਿੰਟਾਂ ਵਿੱਚ ਹੀ ਸੜ ਕੇ ਹੋ ਜਾਵੇਗੀ ਸੁਆਹ। ਤਸਵੀਰਾਂ ਸਾਹਮਣੇ ਆਈਆਂ ਹਨ ਜ਼ਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਅਧੀਨ ਪੈਂਦੇ ਪਿੰਡ ਘੁੱਦਾ ਤੋਂ, ਜਿੱਥੇ ਕਿ ਬੀਤੀ ਦੇਰ ਰਾਤ ਇੱਕ ਪ੍ਰਵਾਸੀ ਓਮ ਪ੍ਰਕਾਸ਼, ਜੋ ਕਿ ਰਾਜਸਥਾਨ ਤੋਂ ਇਸ ਪਿੰਡ ਵਿੱਚ ਆਪਣੀਆਂ ਗਊਆਂ ਨੂੰ ਚਾਰਨ ਲਈ ਪਿਛਲੇ ਕਈ ਸਾਲਾਂ ਤੋਂ ਇੱਥੇ ਰਹਿ ਰਿਹਾ ਸੀ, ਤਾਂ ਇਸ ਮਜ਼ਦੂਰ ਨੇ ਆਪਣੀਆਂ ਗਊਆਂ ਵਾਸਤੇ ਝੋਨੇ ਦੀ ਪਰਾਲੀ ਇਕੱਠੀ ਕੀਤੀ ਸੀ, ਤਾਂ ਬੀਤੀ ਰਾਤ ਇਸ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਤਾਂ ਪਤਾ ਨਹੀਂ ਲੱਗ ਸਕਿਆ, ਲੇਕਿਨ ਪੀੜਤ ਨੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤੇ ਦੱਸਿਆ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਬੜੀ ਹੀ ਜੱਦੋ-ਜਹਿਦ ਮਗਰੋਂ ਇਸ ਪਰਾਲੀ ਤੇ ਅੱਗ ਤੇ ਕਾਬੂ ਪਾਇਆ। ਅੱਗ ਇੰਨੀ ਭਿਆਨਕ ਸੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਗਰੀਬ ਮਜ਼ਦੂਰ ਦੀ ਝੋਨੇ ਦੀ ਪਰਾਲੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਝੋਨੇ ਦੀ ਪਰਾਲੀ ਸੜ ਕੇ ਸੁਆਹ ਹੋ ਗਈ। ਪਿੰਡ ਵਾਸੀਆਂ ਨੇ ਸਰਕਾਰ ਤੋਂ ਇਸ ਪ੍ਰਵਾਸੀ ਓਮ ਪ੍ਰਕਾਸ਼ ਲਈ ਯੋਗ ਮੁਆਵਜ਼ੇ ਦੀ ਮੰਗ ਕੀਤੀ ਹੈ।
ਓਮ ਪ੍ਰਕਾਸ਼।
ਕੀ ਹੋਇਆ ਜਿਹੜੀ ਅੱਗ ਲੱਗੀ, ਕੀ ਕਾਰਨ ਹੋਇਆ?
ਉਹ ਯਾਰ, ਅੱਗ ਕੋਈ ਜਾਣ ਕੇ ਲਗਾ ਕੇ ਉੱਠ ਗਿਆ ਯਾਰ। ਕੀ ਅਬ ਕੀ ਪਤਾ ਲੱਗਦਾ ਕੌਣ ਦੁਸ਼ਮਣ ਹੈ, ਕੌਣ ਸੱਜਣ ਹੈ, ਇਹ ਚੀਜ਼ਾਂ ਦਾ ਕੋਈ ਪਤਾ ਨਹੀਂ ਲੱਗਦਾ। ਮਣ ਲਾਈ ਹੈ, ਅੱਗ ਲਾਈ ਹੈ, ਲੱਗੀ ਨਹੀਂ।
ਕਿੰਨੀਆਂ ਟਰਾਲੀਆਂ?
80 ਟਰਾਲੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋਇਆ ਹੀ ਹੈ, ਲੱਖ 1.5 ਲੱਖ ਦਾ ਹੋ ਹੀ ਗਿਆ, 1.5 ਲੱਖ ਦਾ ਹੋ ਗਿਆ।
ਕਿਵੇਂ ਪਾਇਆ ਅੱਗ ਤੇ ਕਾਬੂ?
ਅੱਗ 'ਚ ਗੱਡੀਆਂ ਆ ਗਈ, ਗਾਂਵ ਕੇ ਬੰਦੇ ਆ ਗਏ, ਇਕੱਠੇ ਹੋ ਗਏ, ਸਾਰੇ ਇਕੱਠੇ ਹੋ ਗਏ, ਵਿੱਚੇ ਪਾਣੀ ਪੂਣੀ ਪਾ ਕੇ ਅੱਗ ਬੰਦ ਕਰੀ ਹੈ।
ਤੇਜਾ ਮੈਂਬਰ ਹੈ ਜੀ ਘੁੱਦੇ ਤੋਂ, ਤੇ ਇਹ ਇੱਥੇ ਗਾਂਆਂ ਵਾਲੇ ਰਾਜਸਥਾਨੀ ਰਹਿੰਦੇ ਹੈਗੇ, ਕਰੀਬ ਪਿਛਲੇ 15-20 ਸਾਲਾਂ ਤੋਂ ਰਹਿੰਦੇ ਇੱਥੇ ਹੀ। ਇਹ ਗਊਆਂ ਵਾਸਤੇ ਪਰਾਲੀ ਇਕੱਠੀ ਕਰਦੇ ਹੁੰਦੇ ਆ ਹਰ ਸਾਲ ਹੀ। ਇਹ ਪਿਛਲੀ ਵਾਰ ਵੀ ਅੱਗ ਲੱਗੀ ਸੀ, ਐਤਕੀ ਵੀ ਅੱਗ ਲੱਗੀ, ਕਰੀਬ 8:30 ਵਜੇ ਅੱਗ ਲੱਗੀ ਹੈ ਤੇ ਬਹਿੰਦੇ ਬਹਿੰਦੇ ਤੇ ਕੰਮ ਵੱਧ ਗਿਆ ਜੀ। ਕਾਫੀ 200-300 ਪਿੰਡ ਦਾ ਬੰਦਾ ਇਕੱਠਾ ਹੋਇਆ, ਟਰੈਕਟਰ ਆਏ, ਗੱਡੀਆਂ 6-7 ਅੱਗ ਬੁਝਾਉਣ ਲਈ ਬੁਲਾਈਆਂ ਜੀ। ਇਹ 3 ਵਜੇ ਤੱਕ ਪੂਰਾ ਜੱਦੋ ਜਹਿਦ ਨਾਲ ਅੱਗ ਤੇ ਮਾੜਾ ਕੰਟਰੋਲ ਕੀਤਾ ਗਿਆ, ਫਿਰ ਵੀ ਸਾਰੀ ਆਦੀ ਧੁਖੀ ਗਈ ਹੈ।
ਅੱਗ ਲੱਗਣ ਦਾ ਕਾਰਨ ਕੀ ਮੰਨ ਸਕਦੇ?
ਇਹਦਾ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਜੀ, ਕੋਈ ਸ਼ਰਾਰਤ ਕਰ ਗਿਆ ਹੋਵੇ ਜਾਂ ਕੋਈ ਇਸ ਕਾਰਨ ਲੱਗ ਗਿਆ ਹੋਵੇ ਜੀ, ਪਰ ਬੁਝਾਉਣ 'ਚ ਬਹੁਤ ਜ਼ੋਰ ਲਾਇਆ, ਲੋਕਾਂ ਨੇ ਮਦਦ ਕੀਤੀ ਜੀ। ਇਹ 65, 70, 80 ਟਰਾਲੀਆਂ ਸੀਗੀਆਂ ਜੀ, 70-80 ਟਰਾਲੀਆਂ ਮੱਚ ਕੇ ਸਾਰੀ ਸੁਆਹ ਹੋ ਗਈ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਗਰੀਬ ਬੰਦੇ ਦੀ ਕੋਈ ਮਦਦ ਹੋ ਜਾਏ ਜੀ। ਨਹੀਂ ਗਊਆਂ ਨੂੰ ਤੁਹਾਨੂੰ ਪਤਾ ਸਾਲ ਭਰ ਟਾਈਮ ਪਾਸ ਕਰਨਾ ਬਹੁਤ ਔਖਾ ਗਾ। ਇਹਦਾ ਵਿਚਾਰੇ ਦਾ ਆਪਦਾ ਰੋਈ ਜਾਂਦੇ ਸੀ ਬੈਠੇ ਰਾਤ, ਇਹਦੇ ਨਾਲ ਘਰਾਂ ਨੂੰ ਅੱਗ ਪੈ ਜਾਂਦੀ ਝੁੱਗੀਆਂ ਨੂੰ, ਉਹਨਾਂ ਨੇ ਸਮਾਨ ਕੱਢ ਕੇ ਬਾਹਰ ਪਰੇ ਲੈ ਕੇ ਗਏ। ਇਹ ਪਿੰਡ ਦੇ ਨੇ ਅੱਧੀ ਪਰਾਲੀ ਆ ਬਚਾ ਲਈ, ਅੱਧੀ ਨੂੰ ਅੱਗ ਜਿਹੜੀ ਪੈ ਗਈ ਜੀ, ਉਹ ਤਾਂ ਬੁਝੀ ਨਹੀਂ ਕਿਸੇ ਹਿਸਾਬ ਨਾਲ। ਬਥੇਰਾ ਜ਼ੋਰ ਲਾਏ 3 ਵਜੇ ਤੱਕ ਰਾਤ ਨੂੰ ਜੀ, ਸਾਰੀ ਰਾਤ ਤੁਰੇ ਫਿਰੇ ਲੋਕ ਇੱਥੇ ਜੀ।
ਇਹ ਗਰੀਬ ਬੰਦਾ ਸੀ, ਇਹ ਗਊਆਂ ਪਾਲਦਾ ਵਿਚਾਰਾ ਇੱਥੇ ਬਹੁਤ, ਇਹਨੂੰ ਕਰੋ 20-25 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਇੱਥੇ ਇਹਨੇ ਮਤਲਬ ਪਰਾਲੀ ਇਕੱਠੀ ਗਊਆਂ ਵਾਸਤੇ ਇਕੱਠੀ ਕਰੀ ਸੀ ਇਹਨੇ, ਤੇ ਅੱਗ ਦਾ ਊਂ ਕਾਰਨ ਪਤਾ ਨਹੀਂ ਲੱਗਿਆ ਵੀ ਕਿਵੇਂ ਲੱਗੀ ਕਿਵੇਂ ਨਾ ਲੱਗੀ। ਊਂ ਸਰਕਟ ਵੀ ਨੇੜੇ ਹੈ ਨਹੀਂ ਕੋਈ, ਚਾਹੇ ਕਿਸੇ ਦੀ ਵਹਿਬਤ ਰੱਖ ਲਓ, ਤੇ ਪਰ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਬਾਈ ਇਹਦਾ। 70-80 ਟਰਾਲੀਆਂ ਸੀਗੀਆਂ ਜਿਹੜੀਆਂ ਇਕੱਠੀਆਂ ਕਰੀਆਂ, ਸੁੱਕੀਆਂ ਟਰਾਲੀਆਂ ਸੀ ਬਾਈ, ਪਰਾਲੀ ਇਕੱਠੀ ਕਰੀ ਇਹਨੇ, ਖਰਚਾ 1.5 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ ਇਹਦਾ ਘੱਟ ਤੋਂ ਘੱਟ। ਗਰੀਬ ਬੰਦਾ ਇਹ, ਤੇ ਜੱਦੋ ਜਹਿਦ ਨਾਲ ਬਾਈ ਇੱਥੇ ਅੱਗ ਬੁਝਾਈ। 3 ਵਜੇ ਨੂੰ ਬਾਈ ਗੱਡੀਆਂ ਆਈਆਂ, ਪਿੰਡ ਦੇ ਲੋਕ ਵੀ 200-300 ਇਕੱਠਾ ਹੋਇਆ, ਤੇ ਇਹਦਾ ਜਿਹੜਾ ਮਾੜੀ ਮੋਟੀ ਕੋਈ ਟਰਾਲੀ ਜਿਹੜੀ ਬਚਾਈ ਉਹ ਬਚੀ ਉਹਦੀ ਆਖਣਾ। ਗੱਲ ਤਾਂ ਇਹ ਹੈ ਵੀ ਇਹ ਗਰੀਬ ਬੰਦੇ ਦੀ ਕੋਈ ਮਦਦ ਕਰੀ ਜਾਵੇ ਸਰਕਾਰਾਂ ਤੋਂ, ਕੋਈ ਮਾੜਾ ਮੋਟਾ ਕੋਈ ਇਹਨੂੰ ਸਹਾਇਤਾ ਮਿਲ ਜੇ। ਗਊਆਂ ਵਾਸਤੇ ਤਾਂ ਲੋਕ ਉਹੀ ਬਹੁਤ ਪੁੰਨਦਾਨ ਕਰਦੇ ਆ, ਬਹੁਤ ਪੁੰਨਦਾਨ ਕਰਦੇ, ਤੁਹਾਨੂੰ ਪਤਾ ਸ਼ਰਮਾ ਉਹੀ ਗੱਲ ਹੈ। ਪੁੰਨਦਾਨ ਤਾਂ ਇਹ ਕਰਨਾ ਚਾਹੀਦਾ, ਸਰਕਾਰ ਨੂੰ ਵੀ ਕੋਈ ਮਾੜਾ ਮੋਟਾ ਇਹਨਾਂ ਬਾਰੇ ਸੋਚਣਾ ਚਾਹੀਦਾ, ਕੋਈ ਮਾੜਾ ਮੋਟਾ ਇਹਦਾ ਗਰੀਬ ਬੰਦੇ ਦਾ ਕੋਈ ਫਾਇਦਾ ਹੋ ਜਾਏ।
ਕਿੱਥੋਂ ਦਾ ਬੰਦਾ ਹੈ, ਕਿੱਥੇ ਰਹਿੰਦਾ?
ਇਹ ਬੀਕਾਨੇਰ ਤੋਂ ਆਇਆ ਜੀ, ਬਹੁਤ ਪਿੰਡ ਦੇ ਵਿੱਚ ਮੋਹ ਪਿਆਰਾ ਇਹਨਾਂ ਦਾ, 20-25 ਸਾਲ ਹੋ ਗਏ ਇਹਨਾਂ ਨੂੰ ਗਊਆਂ ਇੱਥੇ ਗਊਆਂ ਪਾਲਦੇ ਆ, ਗਊਆਂ ਚਾਰਦੇ ਇੱਥੇ ਆਪਦਾ।
ਕੀ ਮੰਗ ਕੀ ਕਰਦੇ?
ਮੰਗ ਤਾਂ ਇਹੀ ਹੈ ਬਸ ਵੀ ਸਰਕਾਰ ਵੱਲੋਂ ਕੋਈ ਭਾਈ ਮਾੜਾ ਮੋਟਾ ਇਹਨਾਂ ਦੀ ਮਦਦ ਕਰੀ ਜਾਵੇ, ਮਾੜਾ ਮੋਟਾ ਜਿਹੜਾ ਕੋਈ ਇਹਦਾ ਹੁਣ ਤੂੜੀ ਤੰਦ ਵੀ ਇਹਨੂੰ ਮੁੱਲ ਲੈਣਾ ਪਊਗਾ, ਲੱਖ 1.5 ਲੱਖ ਦਾ ਇਹ ਨੁਕਸਾਨ ਹੋ ਗਿਆ ਜਿਹੜਾ, ਇਹ ਵੀ ਮਤਲਬ ਵੀ ਜਰਨਾ ਹੀ ਪਊ ਇਹਨੂੰ, ਉਹੀ ਗੱਲ। ਇਹੀ ਉਮੀਦ ਹੈ ਸਰਕਾਰ ਕੋਈ ਮਾੜਾ ਮੋਟਾ ਇਹਦਾ ਕੋਈ ਸਹਾਰਾ ਦੇ।
ਪ੍ਰਕਾਸ਼ ਆਪਣੇ ਘੁੱਦੇ ਪਿੰਡ 'ਚ ਰਹਿੰਦਾ ਹੈ, 15-20 ਸਾਲ ਤੋਂ ਇੱਥੇ ਹੀ ਰਹਿ ਰਹੇ ਹੈ। ਇਸੇ ਜਗ੍ਹਾ ਤੇ ਇਹ ਪਰਾਲੀ ਇਕੱਠੀ ਕਰਦੇ ਹੁੰਦੇ ਆ ਪਸ਼ੂਆਂ ਦੇ ਚਰਾਉਣ ਲਈ, ਹਰ ਸਾਲ ਹੀ ਇਕੱਠੀ ਕਰਦੇ ਆ। ਇਹ ਪਿਛਲੇ 4-5 ਮਹੀਨੇ ਪਹਿਲਾਂ ਵੀ ਇਹਨਾਂ ਦੀਆਂ 50-60 ਟਰਾਲੀਆਂ ਮੱਚ ਗਈਆਂ ਸੀ, ਦੂਸਰੀ ਵਾਰ ਇਸੇ ਜਗ੍ਹਾ ਤੇ ਹੀ ਮੱਚ ਗਈ। ਤੇ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ ਪਰਾਲੀ ਨੂੰ ਅੱਗ ਤੇ ਕਾਬੂ ਪਾਉਣ ਲਈ। ਫਿਰ ਬਠਿੰਡੇ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਉਹਨਾਂ ਨੇ ਵੀ ਬਹੁਤ ਹੈਲਪ ਕੀਤੀ, ਸਰਕਾਰ ਵੱਲੋਂ ਵੀ ਅੱਗ ਬੁਝਾਉਣ 'ਚ ਪੂਰੀ ਮਦਦ ਕੀਤੀ ਗਈ ਹੈ। ਤੇ ਹੋਰ ਪਰਾਲੀ ਵੀ ਬਚ ਗਈ ਹੈ, ਨਾਲ ਪਰਾਲੀ ਹੋਰ ਵੀ ਪਈ ਸੀ, ਪਰ ਹੁਣ ਇਹਦਾ ਵਿਚਾਰੇ ਦਾ ਔਖਾ ਹੋ ਗਿਆ, ਨੁਕਸਾਨ ਬਹੁਤ ਹੋ ਗਿਆ, ਦੂਜੀ ਵਾਰ ਹੋ ਗਿਆ, ਇਸ ਕਰਕੇ ਨਾ ਇਹਦੀ ਕੋਈ ਹੈਲਪ ਹੋਣੀ ਚਾਹੀਦੀ ਹੈ ਵਿਚਾਰੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਵਿਚਾਰੇ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਹੁਣ ਤਾਂ ਖੇਤਾਂ 'ਚ ਪਰਾਲੀ ਵੀ ਹੈ ਨਹੀਂ ਵੀ ਦੁਬਾਰੇ ਇਕੱਠੀ ਕਰੀ ਜਾਊਗੀ।